ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਦੇ ਅੰਮ੍ਰਿਤਸਰ ਫੇਰੀ ਤੇ ਹਨ। ਸਭ ਤੋਂ ਪਹਿਲਾਂ ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਹਾਲ ਬਾਜ਼ਾਰ ਤੋਂ ਭਰਾਵਾਂ ਦੇ ਢਾਬੇ ਤੱਕ ਇੱਕ ਰੋਡ ਸ਼ੋਅ ਕੱਢਿਆ ਗਿਆ। ਉਸ ਤੋਂ ਬਾਅਦ ਅੱਜ ਸਵੇਰੇ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਪਰਿਵਾਰ ਸਮੇਤ ਮੱਥਾ ਟੇਕਣ ਲਈ ਪੁੱਜੇ। ਇਸ ਮੌਕੇ ਤੇ ਸੰਤ ਮਲਕੀਤਨਾਥ, ਓਮ ਪ੍ਰਕਾਸ਼ ਗੱਬਰ, ਕਰਨਵੀਰ ਸਿੰਘ ਅਤੇ ਹੋਰ ਸੰਤ ਸਮਾਜ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਸੰਤ ਸਮਾਜ ਵੱਲੋਂ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ।
ਚੱਲਦੇ ਰਹੋ, ਚੱਲਦੇ।
ਬਾਬਾ ਖੜ ਜਾਓ ਯਾਰ, ਇੱਥੇ ਖੜ ਜਾਓ, ਜ਼ਿਆਦਾ
ਗਾੜੀ ਨਾ ਆ ਗਾੜੀ ਜੀ ਮਗਰੋਂ ਜਾ।
ਇੱਥੇ ਖੜ ਜਾਓ, ਅੱਗੇ ਨਾ ਜਾਓਗੇ।
Hello hello.
ਠਾਣ ਹੋ ਜਾ, ਠਾਣ ਹੋ ਜਾ, ਇੱਥੇ ਠਾਣ ਹੋ ਜਾ, ਠਾਣ ਬਹਿ ਜਾ।
ਅੱਜ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਹੋਵੇਗੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਧਾਲੀਵਾਲ ਸਾਹਿਬ, ਆਓ ਭੈਣ ਜੀ, ਅੱਗੇ ਆਓ। ਆਓ ਜੀ ਧਾਲੀਵਾਲ ਸਾਹਿਬ। ਇਹ ਦੁਆ ਵਧਾਈਆਂ ਜੀ ਤੁਹਾਨੂੰ। ਤੁਹਾਨੂੰ ਸਾਰਿਆਂ ਵੱਧ ਹੋਏਗੀ।
ਤੁਹਾਨੂੰ ਵੀ ਸਭ।
ਇਹ ਸਾਹਿਬ ਕਹਿੰਦੇ ਨੇ ਲਵ ਕੁਝ ਬਰਥਡੇ ਤੇ ਪ੍ਰੋਗਰਾਮ ਬਣਾਉਣਾ, ਸਭ ਕੁਝ ਤੁਸੀਂ ਵਧੀਆ
ਬਣਾਇਆ।
ਸਰ, ਅਸੀਂ ਬਣਾਇਆ ਤਾਂ ਪਿਆ ਜਿਹਾ ਬਣਾਇਆ ਪਿਆ ਜੀ।
ਤੇ ਲਵ ਦਾ ਜਨਮ ਹੋਇਆ। ਉਹ ਮੰਦਰ
ਉਹਦੇ ਚ ਬੱਚੇ ਪਲਾਸਟਿਕ ਚੜਾ ਕੇ ਜਾਂਦੇ ਆਹ ਫੜੋ ਬਾਬੂ।
ਹੋਰ ਜਿਹੜਾ
ਜਿਹਨਾਂ ਦੇ ਬਾਲ ਬੱਚਾ ਹੁਣ ਨਹੀਂ ਨਾ ਹੁੰਦਾ, ਉਹ ਚੁੱਕ ਕੇ ਜਾਂਦੇ ਠੀਕ ਦੇ ਬੱਚੇ ਚੜਾ ਕੇ।
ਮੇਨ ਜਗ੍ਹਾ ਉੱਤੇ ਆ।
ਜਦੋਂ ਲੋਕ
ਇਹ।
ਹਾਂ, ਰੁਕੋ ਇੱਕ ਮਿੰਟ, ਕਰ ਦੋ ਅਰਦਾਸ ਪਹਿਲਾਂ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਕੀ ਅਰਦਾਸ ਹਮਾਰੀ ਸਨਮੁਖ ਜੋ ਭੇਟ ਕਰ ਮਾਤ ਪਿਤਾ ਤੁਮ ਸਭ ਰਖਵਾਲੇ, ਹਮ ਬਾਲਕ ਹੈਂ ਦੀਨ ਤੁਮਾਰੇ, ਪ੍ਰਾਨ ਬੇਨ ਪੇ ਰੱਖੋ ਹਾਥ, ਸਰਨ ਗਤੀ ਪਦ ਰੱਖੋ ਲਾਜ, ਸਗਲ ਸਮਗਰੀ ਤੁਮਰੇ ਆਗੇ ਹੇ ਪ੍ਰੀਤਮ, ਜਾਕੇ ਰਸਨਾ ਲਾਗੇ ਰਸਨਾ ਕੋ ਸੀਤਲ ਪ੍ਰਸਾਦ, ਹਰ ਸੇ ਕੋ ਤੁ ਪਾਰ ਕੋ ਹੱਥ ਜੋੜ ਕਰੂੰ ਅਰਦਾਸ, ਸੰਪੂਰਨ ਕਰੋ ਹਮਾਰੀ ਆਸ। ਸਭ ਗੁਰੂ ਮੈਂ ਆਪ ਕਹਾਵੇ, ਤੀਨ ਲੋਕ ਮਨ ਮੰਗਲ ਗਾਵੇ। ਚਾਰ ਵਰਨ ਮੈਂ ਕਰ ਕਰ ਪੂਜਾ, ਸ੍ਰੀ ਗੁਰੂ ਵਾਲਮੀਕ ਮਨ ਦੇਵ ਨੇ ਦੂਜਾ, ਸੰਤ ਭਗਤ ਕੇ ਕਾਜ ਸਵਾਰੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ। ਅਰਦਾਸ ਵਿਚਾਰੇ ਕਰ ਕਿਰਪਾ ਵਰਦੀ ਜੋ ਸਾਮੀ ਵਾਲਮੀਕ ਗੁਰ ਅੰਤਰਜਾਮੀ ਹੇਠ ਤਾਰ ਪਿਤਾ ਜੋਤੀ ਜੋਤ ਸਰੂਪ ਗੁਰੂ ਵਾਲਮੀਕ ਮਹਾਰਾਜ ਜੀ, ਆਪ ਜੀ ਦੇ ਹੁਕਮ ਅਨੁਸਾਰ ਆਪ ਜੀ ਦੀ ਅਰਦਾਸ ਬੇਨਤੀ ਕੀਤੀ। ਮਹਾਰਾਜ ਆਪ ਜੀ ਦੇ ਦਰ ਘਰ ਵਿੱਚ ਮਨਜ਼ੂਰ ਕਰਨੀ, ਸੇਵਾਦਾਰਾਂ ਦੀਆਂ ਸੇਵਾ ਲੈ ਕੇ ਆਉਣੀਆਂ। ਹੇ ਦਾਤਾਰ ਪਿਤਾ, ਆਪ ਜੀ ਦੇ ਸਿੱਖ ਸੇਵਕ ਸਰਦਾਰ ਭਗਵੰਤ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਆਪ ਜੀ ਦੇ ਚਰਨਾਂ ਵਿੱਚ ਪਰਿਵਾਰ ਸਮੇਤ ਮੱਥਾ ਟੇਕਣ ਵਾਸਤੇ ਪਹੁੰਚੇ ਨੇ। ਹੇ ਦਾਤਾਰ ਪਿਤਾ, ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਇਹ ਤੇਰਾਂ ਸੀਟਾਂ ਜਿਹੜੀਆਂ ਇਹਨਾਂ ਦੇ ਜਿੱਤ ਕੇ ਇਹਨਾਂ ਦੀ ਝੋਲੀ ਵਿੱਚ ਪੈਣ। ਹੇ ਦਾਤਾਰ ਪਿਤਾ, ਇਹਨਾਂ ਦੀ ਅਰਦਾਸ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਮਨਜ਼ੂਰ ਕਰਨੀ, ਸੇਵਾਦਾਰਾਂ ਦੀਆਂ ਸੇਵਾ ਲਿਖੀ ਹੋਈਆਂ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਆ ਜਾਓ। ਇਹ ਜੀ ਭੈਰੋ ਮੰਦਰ ਆਈ ਦੁਰਗਿਆਣਾ ਮੰਦਰ ਦੇ ਨਾਲ, ਉੱਥੇ ਥੋੜੀ ਬਹੁਤੀ ਡਿਸਟਰਬਿੰਗ ਹੁੰਦੀ ਹੈ। ਪੈਸੇ ਵੀ ਹਾਂਜੀ ਪੈਸੇ ਵੀ ਹੈਗੇ ਆ ਜੀ, ਅੱਠ ਕੁ ਕਰੋੜ ਹੈਗਾ ਵਾ ਉਹਦੇ ਨਾਂ ਤੇ ਜਮਾ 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 ਨਹੀਂ, ਉਹ ਤੁਸੀਂ ਮੀਟਿੰਗ ਉੱਥੇ ਰੱਖ ਲਓ ਤੇ ਇੱਕ ਤੇ ਆਪਾਂ ਇੱਥੇ ਨੇ।
ਸਾਹਿਬ ਹੋਰ ਦੇਣਾ
ਹਾਂਜੀ, ਪੰਜ ਜੁਲਾਈ ਦਾ ਪ੍ਰੋਗਰਾਮ ਆ। ਬਾਬਾ ਜੀ ਕਹਿੰਦੇ ਪੰਜ ਜੁਲਾਈ ਤੋਂ ਪਹਿਲਾਂ ਮੀਟਿੰਗ ਰੱਖ ਲੈਂਦੇ ਆ, ਉੱਥੇ ਆ ਜਾਓ ਫਿਰ ਆਪਾਂ।
ਹਾਂ, ਕੋਈ ਕਿ ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਨਤਮਸਤਕ ਹੋਏ ਨੇ, ਇਲੈਕਸ਼ਨ ਵਾਸਤੇ ਉਹਨਾਂ ਨੇ ਅਰਦਾਸ ਕਰਾਈ ਆ। ਪਰਮਾਤਮਾ ਵਾਲਮੀਕ ਮਹਾਰਾਜ ਚੜ੍ਹਦੀ ਕਲਾ ਰੱਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜਾ ਇੱਕ ਮੰਗ ਪੱਤਰ ਦਿੱਤਾ, ਕਿਹੜਾ ਮੰਗ ਪੱਤਰ ਦਿੱਤਾ ਗਿਆ ਕੀ?
ਉਹ ਮੰਗ ਪੱਤਰ ਜਿਹੜਾ ਦਿੱਤਾ, ਉਹ ਪੈ- ਦੁਰਗਾਣਾ ਮੰਦਿਰ ਦੇ ਲਾਗੇ ਭੈਰੋ ਮੰਦਿਰ ਆ, ਉੱਥੇ ਇੱਕ ਨਜਾਇਜ਼ ਸਾਡੇ ਮੰਦਿਰ ਦੇ ਵਿੱਚ ਕਮਰਾ ਵਾ, ਕਮਰੇ ਦੇ ਉੱਤੇ ਇੱਕ ਗੈਰ ਪਾਰਟੀ ਨੇ ਕਬਜ਼ਾ ਕੀਤਾ ਹੋਇਆ, ਉਹਦੇ ਵਾਸਤੇ ਉਹਨਾਂ ਨੇ ਮੰਗ ਪੱਤਰ ਦਿੱਤਾ।
ਮੰਦਰ ਵਾਸਤੇ ਕੋਈ ਉਹਨਾਂ ਨੂੰ ਗੱਲਬਾਤ ਕੀਤੀ ਹੈ ਸਰ ਵਾਲਮੀਕੀ ਮੰਦਰ?
ਨਹੀਂ, ਹਲੇ ਨਹੀਂ ਕੀਤੀ ਹੈ। ਫਿਰ ਚਾਰ ਜੁਲਾਈ ਦਾ ਉਹਨਾਂ ਕਿਹਾ ਵੀ ਪੰਜ ਜੁਲਾਈ ਨੂੰ ਜਿਹੜਾ ਆਵਾਂਗੇ ਤੇ ਉਸ ਤੋਂ ਪਹਿਲਾਂ ਜਿਹੜੀ ਉਹ ਚੰਡੀਗੜ੍ਹ ਮੀਟਿੰਗ ਰੱਖੀ ਜਾਊਗੀ।
ਮਾਰੇ ਸਰਕਾਰਾਂ ਜਿੱਤਣ ਤੋਂ ਪਹਿਲਾਂ ਹੋਰ ਵਾਅਦੇ ਕਰਦੀਆਂ, ਜਿੱਤ ਕੇ ਕਿੱਦਾਂ ਦਾ ਮਹਿਸੂਸ ਕਰਦੇ ਆ ਹੁਣ ਕਿੰਨੀ ਵਾਰੀ ਆਏ?
ਕਦ ਮਹਿਸੂਸ ਤੇ ਬਹੁਤ ਹੈ, ਜਿਹੜੇ ਬੰਦੇ ਜਿਹੜੇ ਸਹੀ ਨਹੀਂ ਨਿਕਲੇ, ਹੂੰ ਕਿਉਂਕਿ ਸਾਡੇ ਨਾਲ ਜਿੰਨੇ ਵੀ ਇਹਨਾਂ ਇੱਥੇ ਲਾਰੇ ਲਾਏ ਸੀ, ਇੱਕ ਵੀ ਲਾਰਾ ਜਿਹੜਾ ਉਹ ਪੂਰਾ ਨਹੀਂ ਹਜੇ ਤੱਕ ਕਰ ਚੁੱਕੇ, ਮੱਥਾ ਜ਼ਰੂਰ ਟੇਕਦੇ ਆ।
ਨਹੀਂ, ਸਮਾਜ ਨਾਲ ਖੁਸ਼ ਆ ਕਿ ਨਹੀਂ ਖੁਸ਼?
ਹਾਂ, ਨਹੀਂ, ਸਮਾਜ ਸਾਡਾ ਅਸੀਂ ਨਹੀਂ ਖੁਸ਼ ਤੇ ਸਮਾਜ ਕਿੱਥੋਂ ਖੁਸ਼ ਹੋਣਾ?
ਹੂੰ।
ਕੀ ਅਪੀਲ ਕਰਨਾ ਚਾਹੋਗੇ ਸੀਐਮ ਸਾਹਿਬ?
ਇਹ ਕਰਨਾ ਚਾਹੁੰਦੇ ਆ ਵੀ ਇਹਦੇ ਵੱਲ ਜਿਹੜਾ ਉਹ ਧਿਆਨ ਦਿੱਤਾ ਜਾਵੇ, ਨਹੀਂ ਤੇ ਇਲੈਕਸ਼ਨ ਤੇ ਆਉਂਦੇ ਰਹਿੰਦੇ ਆ।
ਨਹੀਂ, ਸਰਕਾਰ ਦਾ ਇਸ ਤੇ ਤੀਰਥ ਸਥਲ ਵੱਲ ਧਿਆਨ ਨਹੀਂ ਹੈਗਾ ਤੇ ਆਉਣ ਵਾਲੀਆਂ ਵੋਟਾਂ 'ਚ ਜ਼ਰੂਰ।
ਹਾਂ, ਧਿਆਨ ਧਿਆਨ ਨਹੀਂ ਪੂਰਾ, ਕੋਈ ਧਿਆਨ ਨਹੀਂ ਆ। ਢਾਈ ਸਾਲ ਜਿਹੜੇ ਹੋ ਗਏ ਆ, ਕੋਈ ਵੀ ਇੱਥੇ ਜਿਹੜਾ ਉਹ ਇੱਕ ਰੁਪਈਆ ਨਹੀਂ ਦਿੱਤਾ ਕੋਈ ਟਕੇ ਦਾ।
ਜੀ ਕਰਨ ਜੀ, ਕੀ ਕਹਿਣਾ ਚਾਹੁੰਦੇ ਅੱਜ?
ਪਹਿਲਾਂ ਤਾਂ ਜੈ ਵਾਲਮੀਕੀ ਜੀ। ਅੱਜ ਵਾਲਮੀਕੀ ਤੀਰਥ ਤੇ ਸੀਐਮ ਭਗਵੰਤ ਮਾਨ ਜੀ ਸਤਿਗੁਰੂ ਮਲਕੀਨਾਥ ਮਹਾਰਾਜ ਜੀ ਕੋ ਆਸ਼ੀਰਵਾਦ ਲੈਣ ਆਏ, ਨਾਲ ਮੱਥਾ ਟੇਕਣ ਆਏ, ਜੋ ਕਿ ਸਤਿਗੁਰੂ ਮਲਕੀਨਾਥ ਜੀ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਲਈ ਅੱਜ ਆਸ਼ੀਰਵਾਦ ਦਿੱਤਾ। ਨਾਲੇ ਇਸ ਵਾਰ ਤੇਰਾਂ ਜ਼ੀਰੋ ਦਾ ਹੁੰਗਾਰਾ ਭਰਿਆ ਤੇ ਆਮ ਆਦਮੀ ਪਾਰਟੀ ਨੂੰ ਵਨ ਸਾਈਡਡ ਵਾਲਮੀਕੀ ਸਮਾਜ, ਸੰਤ ਸਮਾਜ ਵਨ ਸਾਈਡਡ ਵੋਟਾਂ ਪਵਾ ਕੇ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ ਐਮਪੀ ਕਰਨਗੇ। ਸਾਰਿਆਂ ਨੂੰ ਜੈ ਵਾਲਮੀਕੀ।
ਕੀ ਹਰ ਹਰ ਵਾਲਮੀਕੀ। ਅੱਜ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਪਾਵਨ ਵਾਲਮੀਕੀ ਤੀਰਥ ਵਿਖੇ ਪਰਿਵਾਰ ਸਮੇਤ ਮੱਥਾ ਟੇਕਣ ਵਾਸਤੇ ਆਏ। ਭਗਵਾਨ ਵਾਲਮੀਕੀ ਤੀਰਥ ਤੇ ਸੰਤ ਮਲਕੀਨਾਥ ਜੀ ਮਹਾਰਾਜ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਨਾਲੇ ਚੜ੍ਹਦੀ ਕਲਾ ਦਾ ਵਰਦਾਨ ਵੀ ਦਿੱਤਾ।
ਚੁੱਪ ਕਰ, ਪੈਰ ਸੜਨ ਦੇ ਮੇਰੇ।
ਨਾਲ ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਬੇਟੀ, ਸਾਰੀ ਟੀਮ ਉਹਨਾਂ ਦੀ ਆਈ ਹੈ। ਲੇਕਿਨ ਬਾਬਾ ਜੀ ਨੇ ਇਹ ਵੀ ਅੱਜ ਆਦੇਸ਼ ਕੀਤਾ ਹੈ ਕਿ ਵੋਟਾਂ ਜਿਹੜੀਆਂ ਵਾ ਉਹ ਆਮ ਆਦਮੀ ਨੂੰ ਪਾ ਕੇ ਸੰਸਦ ਦੇ ਵਿੱਚ ਭਗਵੰਤ ਮਾਨ ਦੀ ਆਵਾਜ਼ ਨੂੰ ਬੁਲੰਦ ਕਰੋ। ਤੇਰਾਂ ਜ਼ੀਰੋ ਦੀ ਆਵਾਜ਼ ਦਿੱਤੀ ਹੈ। ਦਾਸ ਵੀ ਸਭਨਾਂ ਨੂੰ ਇਹ ਬੇਨਤੀ ਕਰਦਾ ਹੈ ਕਿ ਆਓ, ਜਿਸ ਨੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜਿਸ ਨੇ ਗਰੀਬਾਂ ਦੀ ਆਵਾਜ਼ ਨੂੰ ਬੁਲੰਦ ਕੀਤਾ, ਜ਼ੀਰੋ ਬਿੱਲ ਲਾਉਂਦਾ, ਹਸਪੀਟਲ ਵਧੀਆ, ਸਕੂਲ ਵਧੀਆ, ਸਾਰਾ ਕੁਝ ਠੀਕ ਹੈ। ਪਹਿਲੇ ਜ਼ਮਾਨੇ ਦੇ ਵਿੱਚ ਸਭ ਨਾਲੋਂ ਵੱਡਾ ਬਦਮਾਸ਼ ਹੁੰਦਾ ਸੀ ਪੰਜਾਬ ਦਾ ਮੁੱਖ ਮੰਤਰੀ ਬਣਦਾ ਸੀ, ਵੱਡਾ ਜ਼ਿਮੀਂਦਾਰ ਹੁੰਦਾ ਸੀ ਉਹ ਮੁੱਖ ਮੰਤਰੀ ਬਣਦਾ ਸੀ, ਵੱਡਾ ਅੱਤਵਾਦੀ ਹੁੰਦਾ ਸੀ ਉਹ ਮੁੱਖ ਮੰਤਰੀ ਬਣਦਾ ਸੀ। ਲੇਕਿਨ ਇਹ ਗਰੀਬ ਪਰਿਵਾਰ ਚੋਂ ਇੱਕ ਮਾਸਟਰ ਦੇ ਬੇਟੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਰੱਖ ਕੇ ਤੇ ਉਸ ਨੂੰ ਕਾਮਯਾਬ ਕੀਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਭਗਵੰਤ ਮਾਨ ਦੀ ਸਰਕਾਰ ਦਾ, ਜਿਨ੍ਹਾਂ ਨੇ ਗਰੀਬਾਂ ਦੀ ਹਮਦਰਦੀ, ਗਰੀਬਾਂ ਦੇ ਨਾਲ ਪਿਆਰ ਕੀਤਾ ਹੈ। ਧੰਨਵਾਦ।